So hello guys, welcome to my new vlog ਔਰ ਤੁਹਾਡਾ ਸਵਾਗਤ ਕਰਦਾ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦੀ ਕੋਈ ਪਲੈਨਿੰਗ ਇਦਾਂ ਵੀ ਅਸੀਂ ਲਾਉਣ ਡਏ ਆਂ ਪੱਖਾ ਜਿਹੜਾ ਕੱਲ੍ਹ ਨਵਾਂ ਲੈ ਕੇ ਆਏ ਹਾਂ। ਆਹ ਪੱਖਾ ਲਾਹ ਕੇ ਪੁਰਾਣਾ ਇਹਦੇ ਦੂਜੇ ਅੰਦਰ ਲਾ ਦਾਂਗੇ ਤੇ ਉਹ ਪੱਖਾ ਜਿਹੜਾ ਨਵਾਂ ਇੱਥੇ ਲਾ ਕੇ ਦਰਬਾਰ 'ਚ ਤੇ ਇੱਥੇ ਚਲਾਵਾਂਗੇ। ਤੇ ਮਿਲਦੇ ਤੁਹਾਨੂੰ ਪੱਖਾ ਲਾ ਕੇ। ਤੇ ਇੰਦਰ ਡਿਆ ਉੱਤੇ ਚੜ੍ਹਿਆ ਪੱਖਾ ਲਾਉਣਾ, ਕਿਉਂਕਿ ਮੈਨੂੰ ਜਾਚ ਨਹੀਂ ਆ, ਉਹਨੇ ਹੀ ਕਰਨਾ ਜੋ ਕਰਨਾ ਫਿੱਟ ਆਹ ਉੱਤੇ।
ਫਿੱਟ ਕਰਦਾ ਨਵਾਂ ਪੱਖਾ ਇਹਦੇ ਵਿੱਚ। ਇਹ ਪੱਖਾ ਲਾਹ ਕੇ ਆਪਾਂ ਲੌਬੀ 'ਚ ਲਾ ਦੇਣਾ, ਲੌਬੀ ਵਾਲਾ ਪੱਖਾ ਜਿਹੜਾ ਲਾਹ ਕੇ ਨਾ ਚਿੱਟੇ ਰੰਗ ਦਾ, ਉਹ ਅੰਦਰ ਲਾ ਦੇਣਾ। ਤੇ ਫਿਰ ਦੋਵੇਂ ਲੌਬੀ ਦੇ ਵਿੱਚ ਵੀ ਕਾਲੇ ਪੱਖੇ ਹੋਣਗੇ, ਬਾਬੇ ਅੰਦਰ ਕਾਲੇ ਪੱਖੇ ਹੋਣਗੇ, ਜਿਹੜਾ ਵਾਈਟ ਪੱਖਾ ਹੋਊਗਾ ਉਹ ਪਰਲੇ ਅੰਦਰ ਚੱਲ ਜੂਗਾ।
ਉਹ ਵਿਚਕਾਰ ਅੰਦਰ, ਪਿਛਲੇ ਅੰਦਰ ਚੱਲ ਜੂਗਾ। ਤੇ ਮਿਲਦੇ ਤੁਹਾਨੂੰ ਆਪਾਂ ਪੱਖਾ ਲਾ ਕੇ ਹੁਣ। ਸੋ ਗਾਇਸ, ਚਲੋ ਚੱਲਦੇ ਆਂ ਆਪਾਂ ਹੁਣ, ਇੱਕ ਪੈਪ ਲੈ ਕੇ ਆਉਂਦੇ ਆਂ ਉਹਨਾਂ ਦਾ ਪੱਖੇ ਜਿਹਾ ਲਾਉਣ ਵਾਲਾ। ਪਹਿਲਾਂ ਤਾਂ ਸਾਡੇ ਕੋਲ ਆਹ ਹੀ ਲੱਗੀ ਆ ਕੁੰਡੀ ਜਿਹੀ ਬਣਾਈ ਸੀ ਦੇਸੀ ਤਰੀਕਾ, ਤੇ ਇਹਦੇ ਵਿੱਚ ਲਾਉਣ ਨੂੰ ਪੈਪ ਇੱਕ ਨੰਬਰ ਦਾ ਲੈ ਕੇ ਆਉਂਦੇ ਆ, ਮਿਲ ਜੇ ਤੇ ਲੰਮਾ ਥੋੜ੍ਹਾ, ਮਤਲਬ ਵੀ 2-2.5 ਫੁੱਟ ਦਾ ਤੇ 3 ਦਾ ਤੇ ਚਾਹੀਦਾ ਚਾਹੀਦਾ ਵਾ। ਤੇ ਕਿਉਂਕਿ ਇਹਦਾ ਹਵਾ ਨਹੀਂ ਹੁੰਦੀ ਥੱਲੇ ਜ਼ਿਆਦੀ, ਹਵਾ ਉੱਪਰ ਉੱਪਰ ਰਹਿੰਦੀ ਹੈ, ਤੇ ਕਰਕੇ ਫਿਰ 3 ਫੁੱਟ ਦਾ ਪੈਪ ਲੈ ਕੇ ਆਉਂਦੇ ਆ। ਚੱਲਦੇ ਆ, ਮੈਂ ਤੇ ਇੰਦਰ ਦੋਵੇਂ ਚੱਲਾਂਗੇ। ਸੋ ਗਾਇਸ, ਹੁਣ ਖੜੇ ਆ ਦੁਕਾਨ ਤੇ, ਪੈਪ ਲੈਣਾ ਸੀ ਨਾ 3 ਫੁੱਟ ਦਾ ਕਿਹਾ ਤੁਹਾਨੂੰ। ਆ ਜੰਡਿਆਲਾ ਸ਼ਹਿਰ। ਹਾਂਜੀ, ਤੇ ਮਿੱਤਰੋ ਹੁਣ ਬੈਠੇ ਆ ਅੰਕਲ ਡਾਕਟਰ ਕੋਲ। ਅਜੇ ਜਾਣ 'ਚ ਟਾਈਮ ਹੈਗਾ ਥੋੜ੍ਹਾ ਜਿਹਾ, ਮੈਂ ਸੋਚਿਆ ਅੰਕਲ ਕੋਲ ਆਈਏ, ਕੱਲ੍ਹ ਦੇ ਮਿਲੇ ਨਹੀਂ ਅੰਕਲ ਨੂੰ। ਤੇ ਹਾਂ, ਬਸ ਤਾਂ ਕਰਕੇ ਬੈਠੇ ਆਂ ਅੰਕਲ ਕੋਲ, ਮੈਂ ਕਿਹਾ ਟਾਈਮ ਪਾਸ ਕਰ ਆਈਏ। ਬਾਅਦ ਜਿਉਂ ਗਏ 2 ਵਜੇ, 10 ਵਜੇ ਆਉਣਾ, 10 ਵਜੇ ਆਵਾਂਗੇ ਤੇ ਫਿਰ ਆ ਕੇ ਇੱਥੇ ਆ ਕੇ ਵਲੌਗ ਐਂਡ ਕਰਾਂਗੇ, ਕਿਉਂਕਿ 2 ਵਜੇ ਦੇ ਵਿੱਚ ਜਦੋਂ ਮੈਂ 2 ਵਜੇ ਜਾਈਦਾ ਡਿਊਟੀ ਤੇ, 2 ਵਜੇ ਲਾ ਕੇ 10 ਵਜੇ ਦੇ ਵਿੱਚ ਤੇ ਕੋਈ ਵਿਖਾ ਨਹੀਂ ਸਕਦਾ ਬਾਹਰ ਮੈਂ। ਇਹੋ 2-4 ਮਿੰਟ ਹੁੰਦੇ ਮੰਨ ਲਓ ਮੇਰੇ ਕੋਲ ਜਿਹੜੇ ਇੱਥੇ ਮੈਂ ਵਿਖਾ ਦਿੰਦਾ। ਚੈੱਕ ਕਰੋ, ਬਾਹਰ ਲੱਗੀ ਆ ਮੱਠੀ ਮੱਠੀ ਧੁੱਪ, ਜ਼ਿਆਦੀ ਨਹੀਂ, ਬੱਦਲਵਾਈ ਜਿਹੀ ਵੀ ਨਾਲ ਹੀ ਆ। सो गाइस, ये देखो नाइट का व्यू। है मोटा ਜਾਂਦਾ। तो ये है नाइट का व्यू। ਆਵਾਜ਼ ਕਵਰ ਕਰ ਲਾਂਗੇ ਨਾ। ਹੋ ਸਾਡੇ ਪਿੰਡ ਦੀਆਂ ਗਲੀਆਂ ਐ ਸੁੰਨਸਾਨ ਹੋਏ ਪਏ ਰਾਤ, ਤੇ ਅਸੀਂ ਇਸ ਟਾਈਮ ਤੇ ਰਾਤ ਨੂੰ ਘਰੇ ਆਉਂਦੇ ਆਂ। ਕੋਈ ਨਹੀਂ ਹੈਗਾ ਗਲੀ 'ਚ, ਕੋਈ ਵੀ, ਇਕੱਲਾ ਮੈਂ ਹੀ ਮੈਂ ਬਸ। ਕਿਉਂਕਿ ਟਾਈਮ ਕਾਫੀ ਹੋ ਗਿਆ ਨਾ, ਰਾਤ 10:30 ਹੋਣ ਡਏ, ਹੋ ਹੀ ਗਏ ਆ 10:30। ਕੋਈ ਨਹੀਂ ਦਿਖਣ ਡਿਆ ਗਾੜੀ। ਇੱਧਰ ਦੇਖ ਲਓ, ਇਸ ਸਾਈਡ ਤੇ ਸੁੰਨਸਾਨ ਆ, ਇੱਧਰ ਵੀ ਕੋਈ ਨਹੀਂ ਹੈਗਾ ਇਸ ਟਾਈਮ।
ਉਹ ਬਈ ਆ ਗਿਆ ਸਾਡਾ ਘਰ। ਇਹ ਹੁਣ ਖੋਲ੍ਹਣਗੇ ਦਰਵਾਜ਼ਾ। ਸੋ ਹੇ ਗਾਇਸ, ਹੁਣੇ ਹੁਣੇ ਪਹੁੰਚੇ ਆ ਘਰ। ਤੇ ਜੇ ਤੁਹਾਨੂੰ ਅੱਜ ਦਾ ਵਲੌਗ ਪਸੰਦ ਆਇਆ ਹੋਵੇ ਤੇ ਲਾਈਕ ਕਰ ਦਿਓ, ਚੈਨਲ ਤੇ ਨਵੇਂ ਹੋ ਸਬਸਕ੍ਰਾਈਬ ਕਰਿਓ। ਮੈਨੂੰ ਸਬਸਕ੍ਰਾਈਬ ਨਹੀਂ ਕਹਿਣਾ, ਸਬਸਕ੍ਰਾਈਬ ਕਰਿਓ। ਤੇ ਮਿਲਦੇ ਆ ਤੁਹਾਨੂੰ ਕੱਲ ਨਵੇਂ ਵਲੌਗ ਦੇ ਵਿੱਚ। ਉਦੋਂ ਤੱਕ ਲਈ ਬਾਏ ਬਾਏ।